ਬੰਗਲਾਦੇਸ਼ ਦੇ ਵਿੱਚ ਉੱਥੇ ਦੀ ਜਿਹੜੀ ਪ੍ਰਾਈਮ ਮਿਨਿਸਟਰ ਆ, ਉਹ ਬੰਗਲਾਦੇਸ਼ ਨੂੰ ਹੁਣ ਭੱਜ ਕੇ ਇੰਡੀਆ ਚਲੇ ਗਈ ਤੇ ਇਹ ਵੀ ਖਬਰਾਂ ਆ ਰਹੀਆਂ ਇੰਡੀਆ ਤੋਂ ਬਾਅਦ ਯੂਕੇ 'ਚ ਪੋਲੀਟੀਕਲ ਅਸਾਈਲਮ ਉਸਨੇ ਲੈਣਾ ਹੈਗਾ ਆ। ਆਲ ਓਵਰ ਦੀ ਵਰਲਡ ਜਿਹੜੇ ਬੰਗਲਾਦੇਸ਼ੀ ਲੋਕ ਆ, ਬਹੁਤ ਜ਼ਿਆਦਾ ਖੁਸ਼ ਹੈਗੇ ਆ। ਇੱਕ ਤਰ੍ਹਾਂ ਦੇ ਨਾਲ ਈਵਨ ਦੋ ਇਲੈਕਸ਼ਨ ਕਰਵਾਉਂਦੀ ਰਹੀ, ਪਰ ਉਸ ਨੂੰ ਐਜ਼ ਏ ਡਿਕਟੇਟਰ ਹੀ ਜਾਣਿਆ ਜਾਂਦਾ ਸੀ। ਜਿੰਨੇ ਵੀ ਆਪੋਜੀਸ਼ਨ ਦੇ ਬੰਦੇ ਆ, ਕੋਈ ਵਿਰੋਧ ਕਰਦਾ ਸੀ, ਉਸ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ। ਰੀਸੈਂਟਲੀ ਉਹਨਾਂ ਦੀ ਜਿਹੜੀ ਆਪੋਜੀਸ਼ਨ ਦਾ ਲੀਡਰ ਬੀਬੀ ਆ, ਉਸ ਨੂੰ ਵੀ ਜਿਹੜਾ ਆ ਹੁਣ ਜੇਲ੍ਹ ਤੋਂ ਬਾਹਰ ਕੱਢ ਦਿੱਤਾ ਗਿਆ ਤੇ ਹਾਊਸ ਅਰੈਸਟ ਕੀਤਾ ਗਿਆ ਆ। ਉੱਥੇ ਦੇ ਜਿਹੜੇ ਮਿਲਟਰੀ ਦੇ ਲੀਡਰ ਹੈਗੇ ਆ, ਉਹਨਾਂ ਉਹਨਾਂ ਨੇ ਇਹ ਕਿਹਾ ਆ ਵੀ ਬਹੁਤ ਜਲਦੀ ਇੰਟਰਮ ਗਵਰਨਮੈਂਟ ਅਸੀਂ ਬਣਾਉਣ ਜਾ ਰਹੇ ਆ, ਕਿਉਂਕਿ ਮਿਲਟਰੀ ਜਿਹੜੀ ਆ ਉਹ ਰੂਲ ਕਰਨਾ ਨਹੀਂ ਚਾਹੁੰਦੀ ਹੈਗੀ। ਬੰਗਲਾਦੇਸ਼ੀ ਲੋਕਾਂ ਦਾ ਮਿਲਟਰੀ ਦੇ ਵਿੱਚ ਕਾਫੀ ਜਿਹੜਾ ਗੁੱਡ ਫੇਥ ਹੈਗਾ, ਕਿਉਂਕਿ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ, ਉਸ ਨੇ ਮਿਲਟਰੀ ਨੂੰ ਵੀ ਆਰਡਰ ਕੀਤਾ ਸੀ ਵੀ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਇਹਨਾਂ ਤੇ ਵੀ ਗੋਲੀਆਂ ਚਲਾਈਆਂ ਜਾਣ। ਪੁਲਿਸ ਨੇ ਤਿੰਨ ਸੌ ਤੋਂ ਵੱਧ ਸਟੂਡੈਂਟਸ ਨੂੰ ਗੋਲੀਆਂ ਮਾਰ ਕੇ ਮਾਰਤਾ ਸੀ, ਕੁਛ ਪੰਦਰਾਂ ਦੇ ਕਰੀਬ ਪੁਲਿਸ ਵਾਲੇ ਵੀ ਜਿਹੜੇ ਮਰੇ ਸੀਗੇ। ਸੋ ਇੰਨਾ ਜ਼ਿਆਦਾ ਜਿਹੜਾ ਅਨਰੈਸਟ ਉੱਥੇ ਹੋਇਆ, ਲੋਕ ਇੰਨੇ ਗੁੱਸੇ ਦੇ ਵਿੱਚ ਸੀ, ਉਹਨਾਂ ਨੇ ਜਿਹੜੀ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਆ, ਉਹਦਾ ਜਿਹੜਾ ਫਾਦਰ ਆ, ਜਿਸ ਨੂੰ ਉੱਥੇ ਦਾ ਜਿਹੜਾ ਮੇਨ ਇਹ ਗਿਣਿਆ ਜਾਂਦਾ ਵੀ ਉਸ ਨੇ ਹੀ ਬੰਗਲਾਦੇਸ਼ ਬਣਾਇਆ ਸੀ, ਉਸ ਦੇ ਵੀ ਜਿਹੜੇ ਬੁੱਤ ਆ ਉਹ ਤੋੜ ਦਿੱਤੇ। ਲੋਕਾਂ ਨੇ ਸ਼ੇਖ ਹਸੀਨਾ ਦੇ ਘਰ ਦੇ ਵਿੱਚ ਜਾ ਕੇ ਜਿਹੜਾ ਉਹਦਾ ਬੰਗਲੋ ਸੀ ਪ੍ਰਾਈਮ ਮਿਨਿਸਟਰ ਦਾ, ਸਾਰਾ ਸਮਾਨ ਜਿਹੜਾ ਲੁੱਟ ਲਿਆ ਤੇ ਕਿਸੇ ਨੇ ਲੋਕਾਂ ਨੂੰ ਰੋਕਿਆ ਨਹੀਂ ਹੈਗਾ। ਇੰਨਾ ਜ਼ਿਆਦਾ ਜਿਹੜਾ ਗੁੱਸਾ ਆ ਲੋਕਾਂ ਦੇ ਵਿੱਚ ਸੀ ਵੀ ਪਿਛਲੇ ਪੰਦਰਾਂ ਸਾਲਾਂ ਤੋਂ ਕੀ ਕੁਝ ਹੋ ਰਿਹਾ। ਇਹ ਸਟੋਰੀ ਸ਼ੁਰੂ ਇੱਥੋਂ ਹੋਈ ਸੀ ਵੀ ਉਸਨੇ ਤੀਹ ਪਰਸੈਂਟ ਕੋਟਾ ਰੱਖਿਆ ਸੀ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਬੰਗਲਾਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ ਸੀ, ਫਾਇਰ ਫਾਈਟਰ ਜਾਂ ਉਹਨਾਂ ਦੇ ਬੱਚੇ ਜਿਹੜੇ ਹੈਗੇ ਆ। ਪਰ ਜੋ ਯੂਨੀਵਰਸਿਟੀ ਦੇ ਸਟੂਡੈਂਟ ਸੀ ਉਹ ਕਹਿ ਰਹੇ ਵੀ ਇਹ ਸਿਰਫ ਆਪਣੀ ਹੀ ਪਾਰਟੀ ਜਿਹੜੀ ਆ, ਉਹਨਾਂ ਦੀ ਅਵਾਮੀ ਲੀਗ ਪਾਰਟੀ ਆ, ਉਹਨਾਂ ਦੇ ਲੋਕਾਂ ਨੂੰ ਹੀ ਗਵਰਨਮੈਂਟ ਦੀਆਂ ਜੌਬਸ ਦੇਣਾ ਚਾਹੁੰਦੇ ਹੈਗੇ ਆ। ਇਸ ਕਰਕੇ ਜਿਹੜੀ ਆ ਇਹ ਲੜਾਈ ਸ਼ੁਰੂ ਹੋਈ ਸੀ, ਪਰ ਬਹੁਤ ਹੀ ਬਲੱਡ ਬਾਥ ਹੋਇਆ। ਤਿੰਨ ਸੌ ਤੋਂ ਵੱਧ ਸਟੂਡੈਂਟਸ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਆ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤੇ ਗਏ ਤੇ ਹੁਣ ਉਹ ਬੀਬੀ ਉੱਥੋਂ ਭੱਜ ਗਈ ਹੈਗੀ ਆ। ਹੁਣ ਇਹ ਸਾਰੇ ਕਾਸੇ ਚੋਂ ਬੰਗਲਾਦੇਸ਼ ਦਾ ਨੋਬਲ ਲੌਰੀਏਟ ਮੁਹੰਮਦ ਯੂਨਸ, ਜਿਨ੍ਹਾਂ ਨੇ ਗ੍ਰਾਮੀਣ ਬੈਂਕ ਸ਼ੁਰੂ ਕੀਤੀ ਸੀ, ਲੋਕਾਂ ਨੂੰ ਛੋਟੇ ਛੋਟੇ ਥੋੜ੍ਹਾ ਥੋੜ੍ਹਾ ਪੈਸਾ ਦੇ ਕੇ ਬਿਜ਼ਨਸ ਜਿਹੜਾ ਸ਼ੁਰੂ ਕਰਨ ਦੇ ਲਈ, ਉਹਨੂੰ ਬੈਂਕਰ ਆਫ the poor ਕਰਕੇ ਜਾਣਿਆ ਜਾਂਦਾ ਹੈਗਾ। ਤੇ ਉਸ ਦੇ ਉਸ ਦੇ ਨਾਮ ਦੇ ਲਈ ਜਿਹੜੇ ਸਟੂਡੈਂਟਸ ਆ ਜਾਂ ਬਹੁਤ ਸਾਰੇ ਲੋਕ ਆ, ਉਹ ਇਹ ਕਹਿ ਰਹੇ ਆ ਵੀ ਉਸ ਨੂੰ ਐਜ਼ ਏ ਪ੍ਰਾਈਮ ਮਿਨਿਸਟਰ ਬਣਾਇਆ ਜਾਵੇ, ਇੰਟਰਮ ਪ੍ਰਾਈਮ ਮਿਨਿਸਟਰ, ਵੀ ਇੰਨਾ ਜ਼ਿਆਦਾ ਰਿਸਪੈਕਟ ਜਿਹੜੀ ਆ ਉਸ ਬੰਦੇ ਦੇ ਵਿੱਚ ਹੈਗੀ ਆ। ਸੋ ਹੁਣ ਇਹ ਦੇਖਦੇ ਆ ਵੀ ਉੱਥੇ ਦੀ ਜਿਹੜੀ ਮਿਲਟਰੀ ਆ ਉਹ ਕੀ ਕਰਦੀ ਹੈਗੀ ਆ, ਪਰ ਮਿਲਟਰੀ ਨੇ ਵੀ ਕਈ ਵਾਰ ਟੇਕ ਓਵਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਜਦੋਂ ਤੋਂ ਹੀ ਜਿਹੜਾ ਬੰਗਲਾਦੇਸ਼ ਜਿਹੜਾ ਆਜ਼ਾਦ ਹੋਇਆ ਹੈਗਾ।
ਜੀ ਬਿਲਕੁਲ। ਸੋ ਉੱਥੇ ਹੁਣ ਮੰਗ ਇਹ ਉੱਠ ਰਹੀ ਆ, ਜਿਹੜਾ ਗ੍ਰਾਮੀਣ ਬੈਂਕ ਬਣਾਉਣ ਵਾਲਾ ਜਿਹੜਾ ਫਾਊਂਡਰ ਆ ਮੁਹੰਮਦ ਯੂਨਸ, ਜਿਹਨੂੰ ਨੋਬਲ ਪੁਰਸਕਾਰ ਵੀ ਜਿਹੜਾ ਮਿਲਿਆ, ਇਨਾਮ ਵੀ ਮਿਲਿਆ ਆ, ਬੰਗਲਾਦੇਸ਼ ਦੇ ਪ੍ਰੋਟੈਸਟਰ ਮੰਗ ਕਰ ਰਹੇ ਆ ਵੀ ਮੁਹੰਮਦ ਯੂਨਸ ਹੁਣ ਜਿਹੜੀ ਸਰਕਾਰ ਨੂੰ ਲੀਡ ਕਰੇ।
ਜੀ ਹਾਂ।
ਬੈਂਕਰ ਆਫ the poor ਜਿਹੜਾ ਗ੍ਰਾਮੀਣ ਬੈਂਕ ਆ, ਜਿਸ ਦੀ ਸ਼ਾਖਾ ਸੈਨੋਜ਼ੇ ਦੇ ਵਿੱਚ ਵੀ ਹੈ ਇੱਕ, ਉਹਨਾਂ ਨੂੰ ਜਿਹੜਾ ਇਹ ਮੰਗ ਕੀਤੀ ਜਾ ਰਹੀ ਹੈ। ਸ਼ੇਖ ਹਸੀਨਾ ਤਾਂ ਲੋਕਾਂ ਨੂੰ ਮਰਵਾ ਕੇ ਆਪ ਤਾਂ ਉੱਥੇ ਹੈਲੀਕਾਪਟਰ ਤੇ ਚੜ੍ਹ ਕੇ ਉੱਥੋਂ ਦੌੜ ਗਈ, ਨੱਸ ਗਈ ਆ ਤੇ ਕਹਿੰਦੇ ਮੋਦੀ ਦੀ ਸ਼ਰਨ ਦੇ ਵਿੱਚ ਜਾ ਕੇ ਉਹ ਬੈਠੀ ਆ। ਸੋ ਸ਼ੇਖ ਹਸੀਨਾ ਨੇ ਜਿਹੜੇ ਆ ਜਾਂਦੇ ਜਾਂਦੇ ਜਿਹੜੀ ਪਾਰਲੀਮੈਂਟ ਆ ਉਹ ਡਿਸੋਲਵ ਕਰਤੀ ਆ। ਉੱਥੇ ਆਪਾਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਲੋਕ ਗੁੱਸੇ ਦੇ ਵਿੱਚ ਜਿਹੜੇ ਪ੍ਰਾਈਮ ਮਿਨਿਸਟਰ ਪੈਲਸ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਲੋਕ ਪਹੁੰਚੇ ਸੀ, ਆਰਮੀ ਬਿਲਕੁਲ ਨਹੀਂ ਸੀ ਰੋਕ ਰਹੀ ਲੋਕਾਂ ਦਾ ਤੇ ਆਰਮੀ ਦਾ ਵਿੱਚ ਇਸ ਟਾਈਮ ਕਹਿੰਦੇ ਵੀ ਸ਼ਾਂਤੀ ਬਣੀ ਪਈ ਆ, ਕੋਈ ਅਜਿਹੇ ਗੁੱਸੇ ਵਾਲੀ ਜਿਹੜੀ ਗੱਲ ਆ ਉਹ ਚਰਚਾ ਨਜ਼ਰ ਨਹੀਂ ਆ ਰਹੀ ਹੈਗੀ। ਸੋ ਹੁਣ ਮੁਹੰਮਦ ਯੂਨਸ ਜਿਸ ਨੇ ਨੋਬਲ ਜਿਹੜਾ ਇਨਾਮ ਜਿੱਤਿਆ ਆ, ਉਹਨੂੰ ਪਤਾ ਹੋਊਗਾ ਵੀ ਮੈਂ ਕਿਤੇ ਪ੍ਰੈਜ਼ੀਡੈਂਟ ਜਾਂ ਪ੍ਰਾਈਮ ਮਿਨਿਸਟਰ ਬਣ ਜਾਊਂਗਾ, ਉਹਦੇ ਬਾਰੇ ਤਾਂ ਸ਼ਾਇਦ ਪਤਾ ਨਹੀਂ ਆ। ਸੋ ਇੱਕਦਮ ਜਿਹੜਾ ਸਿਆਸੀ ਭੁਚਾਲ ਆ ਉਹ ਇਸ ਟਾਈਮ ਬੰਗਲਾਦੇਸ਼ ਦੇ ਵਿੱਚ ਆਇਆ ਪਿਆ ਆ ਤੇ ਉਹਦੇ ਕਰਕੇ ਕਈ ਵੱਡੀਆਂ ਵੱਡੀਆਂ ਇਮਾਰਤਾਂ ਡਿੱਗ ਰਹੀਆਂ ਆ ਤੇ ਨਵੀਆਂ ਚੀਜ਼ਾਂ ਜਿਹੜੀਆਂ ਉਸ ਦੇ ਵਿੱਚੋਂ ਉੱਭਰ ਕੇ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਆ। ਸੋ ਅਲ ਜਜ਼ੀਰਾ ਦੇ ਜਿਹੜੇ ਤਨਵੀਰ ਚੌਧਰੀ ਆ ਉਹ ਉੱਥੋਂ ਰਿਪੋਰਟ ਕਰਦੇ ਹੋਏ ਜਿਹੜੇ ਉਹ ਦੱਸ ਰਹੇ ਸੀਗੇ ਵੀ ਜਿਹੜੇ ਸਟੂਡੈਂਟ ਅਗੇਂਸਟ ਡਿਸਕ੍ਰਿਮੀਨੇਸ਼ਨ ਮੂਵਮੈਂਟ ਵਾਲੇ ਆ, ਉਹਨਾਂ ਨੇ ਅਲਟੀਮੇਟਮ ਜਿਹੜਾ ਉਹ ਦਿੱਤਾ ਹੋਇਆ ਆ ਵੀ ਪਾਰਲੀਮੈਂਟ ਨੂੰ ਡਿਸੋਲਵ ਕਰ ਦਿਓ, ਨਹੀਂ ਤਾਂ ਅਸੀਂ ਪ੍ਰੋਟੈਸਟ ਜਿਹੜੇ ਉਹ ਦੁਬਾਰਾ ਜਿਹੜੇ ਉਹ ਚਾਲੂ ਕਰ ਦੇਵਾਂਗੇ। ਤੇ ਕਹਿੰਦੇ ਵੀ ਉਹਨਾਂ ਦੀ ਜਿਹੜੀ ਗੱਲ ਆ ਆਲਰੇਡੀ ਮੰਨ ਲਈ ਗਈ ਆ ਤੇ ਪਾਰਲੀਮੈਂਟ ਨੂੰ ਡਿਸੋਲਵ ਕਰ ਦਿੱਤਾ ਗਿਆ ਆ। ਸੋ ਦੇਖੋ ਕੀ ਹੁੰਦਾ ਆ। ਮੁਹੰਮਦ ਯੂਨਸ ਦੇ ਸਪੋਕਸਪਰਸਨ ਆ, ਉਹਨਾਂ ਨੇ ਕਿਹਾ ਆ ਵੀ ਉਹਨਾਂ ਨੇ ਸਟੂਡੈਂਟਸ ਦੀ ਐਡਵਾਈਸ ਮੰਨ ਲਈ ਆ, ਉਹਨਾਂ ਦੇ ਐਡਵਾਈਜ਼ਰ ਦੇ ਤੌਰ ਦੇ ਉੱਤੇ ਜਿਹੜੀ ਇੰਟਰਮ ਗਵਰਨਮੈਂਟ ਆ ਉਸ ਦੇ ਵਿੱਚ ਵਜੋਂ ਜਿਹੜਾ ਉੱਥੇ ਕੰਮ ਕਰਨਗੇ। ਨੋਬਲ ਪੁਰਸਕਾਰ ਜੇਤੂ ਜਿਹੜੇ ਯੂਨਸ ਨੇ ਉਹ ਕਹਿੰਦੇ ਵੀ ਬੰਗਲਾਦੇਸ਼ ਦੇ ਵਿੱਚ ਤੁਰੰਤ ਵਾਪਸ ਜਿਹੜੇ ਉਹ ਆਉਣਗੇ। ਪੈਰਿਸ ਦੇ ਵਿੱਚ ਇਸ ਟਾਈਮ ਕਹਿੰਦੇ ਵੀ ਮੈਡੀਕਲ ਪ੍ਰੋਸੀਜਰ ਦੇ ਲਈ ਉੱਥੇ ਗਏ ਹੋਏ ਆ। ਸੋ ਸ਼ੇਖ ਹਸੀਨਾ ਦੇ ਉੱਥੇ ਰਿਮੂਵਲ ਤੋਂ ਬਾਅਦ ਦੇ ਵਿੱਚ ਆਰਮੀ ਦਾ ਜਿਹੜਾ ਚੀਫ ਉੱਥੇ ਜਨਰਲ ਵਕਰ ਉਜ਼ ਜ਼ਮਾਨ, ਉਹਨਾਂ ਨੇ ਜਿਹੜਾ ਮੁਲਕ ਦਾ ਜਿਹੜੀ ਬਾਗਡੋਰ ਆ ਆਪਣੇ ਹੱਥ ਦੇ ਵਿੱਚ ਆਰਜੀ ਤੌਰ ਦੇ ਉੱਤੇ ਲਈ ਹੈਗੀ ਆ, ਤਾਂ ਜੋ ਜਿਹੜੀ ਅਨਰੈਸਟ ਆ ਉਸ ਦੇ ਉੱਤੇ ਕਾਬੂ ਪਾਇਆ ਜਾ ਸਕੇ। ਤੇ ਗੁਆਂਢੀ ਮੁਲਕ ਭਾਰਤ ਦੇ ਵਿੱਚ ਐਸੀ ਅਦਲਾ ਬਦਲੀ ਜਿਹੜੀ ਹੋਈ ਆ।
ਇਸ਼ਾਰੇ ਜਿਹੜੇ ਆ ਹਰਜੋਤ ਸਿੰਘ ਜੀ, ਇਹ ਵੀ ਨਾਲ ਦੇ ਨਾਲ ਦੱਸੇ ਜਾ ਰਹੇ ਆ, ਕੀਤੇ ਜਾ ਰਹੇ ਆ ਵੀ ਇਹ ਅ, ਅਮਰੀਕਾ ਦੇ ਦੁਆਰਾ ਭਾਰਤ ਨੂੰ ਇੱਕ ਦ੍ਰਿਸ਼ ਵੀ ਦਿਖਾਇਆ ਗਿਆ ਆ, ਜਾਂ ਕਹਿ ਲਓ ਵੀ ਉਹ ਦੱਸਣ ਦੀ ਕੋਸ਼ਿਸ਼ ਆ ਵੀ ਭਾਈ ਅ, ਸਿੱਧੇ ਹੋ ਜਾਓ, ਆਲੇ ਦੁਆਲੇ ਤੁਹਾਡੇ ਜਿਹੜੀ ਅਨਰੈਸਟ ਆ ਉਹ ਤੁਹਾਡੇ ਲਈ ਜਿਹੜੀ ਬਹੁਤ ਜ਼ਿਆਦਾ ਮੁਸ਼ਕਲ ਹੋ ਸਕਦੀ ਹੈ। ਚੌਂਚ ਫੇਰਿਓ ਅ, ਜੇ ਆਪਣੇ ਉਹ ਅ, ਕਹਿ ਸਕਦੇ ਆ ਵੀ ਦੁਸ਼ਮਣਾਂ ਦੇ ਵਿੱਚ ਘੁੜਿਆ ਘ- ਘਿਰਿਆ ਹੋਊਗਾ ਅ, ਭਾਰਤ, ਤਾਂ ਉਸ ਦੇ ਲਈ ਕਾਫੀ ਮੁਸ਼ਕਲ ਹੈ। ਇੱਕ ਪਾਸੇ ਚੀਨ ਹੈ, ਇੱਕ ਪਾਸੇ ਪਾਕਿਸਤਾਨ ਆ, ਤੇ ਹੁਣ ਜਿਹੜਾ ਬੰਗਲਾਦੇਸ਼ ਦੇ ਵਿੱਚ ਵੀ ਜੇ ਕੋਈ ਅਜਿਹਾ ਬੰਦਾ ਆਉਂਦਾ ਆ ਜਿਸ ਦੀ ਟੇਕ ਜਾਂ ਚੀਨ ਜਾਂ ਸਿੱਧੀ ਅਮਰੀਕਾ ਵਾਲਿਆਂ ਨਾਲ ਹੋਊਗੀ, ਤਾਂ ਭਾਰਤ ਦੇ ਵਿੱਚ ਭਾਰਤ ਦੇ ਨਾਲ ਸਿਆਸੀ ਜਿਹੜੇ ਆ ਅ, ਅ, ਜਾਂ ਕਹਿ ਲਓ ਵੀ ਕੂਟਨੀਤਿਕ ਤੌਰ ਦੇ ਉੱਤੇ ਉਹ ਚੀਜ਼ਾਂ ਦੇ ਵਿੱਚ ਅਸਰ ਜਿਹੜਾ ਤਬਦੀਲੀ ਆ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ।
ਜੀ, ਤੇ ਅਹ, ਕਹਿੰਦੇ ਪਈ ਜਿਹੜੀ ਹਸੀਨਾ ਆ ਅਹ, ਉਹ ਅਹ, ਨਿਊ ਦਿੱਲੀ ਦੇ ਲਾਗੇ ਮਿਲਟਰੀ ਏਅਰਫੀਲਡ ਜਿਹੜਾ ਹੈਗਾ ਆ ਉੱਥੇ ਲੈਂਡ ਕੀਤੀ ਤੇ ਉਸ ਨੂੰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜੇ ਇੰਡੀਆ ਦੇ ਅਜੀਤ ਡੋਵਾਲ ਆ ਉਹ ਲੈਣ ਗਏ। ਇਹ ਇੰਡੀਆ ਦੇ ਮੀਡੀਆ ਰਿਪੋਰਟ ਕਰ ਰਿਹਾ। ਅਹ, ਉਸ ਤੋਂ ਬਾਅਦ ਕਹਿੰਦੇ ਵੀ ਉਹਨਾਂ ਨੂੰ ਇੱਕ ਸੇਫ ਘਰ ਦੇ ਵਿੱਚ ਰੱਖਿਆ ਗਿਆ ਹੈ ਤੇ ਉਹ ਫਿਰ ਬਾਅਦ ਦੇ ਵਿੱਚ ਯੂਕੇ ਨੂੰ ਚਲੇ ਜਾਊਗੀ। ਇੰਡੀਆ ਦੇ ਫੋਰਨ ਮਿਨਿਸਟਰ ਜੈ ਸ਼ੰਕਰ ਨੇ ਆਫੀਸ਼ੀਅਲ ਸਟੇਟਮੈਂਟ ਦਿੱਤੀ ਹੈਗੀ ਆ ਵੀ ਹਾਂ, ਹਸੀਨਾ ਜਿਹੜੀ ਆ ਉਹ ਸਾਡੇ ਮੁਲਕ ਦੇ ਵਿੱਚ ਹੈਗੀ ਆ, ਅਹ ਤੇ ਕਹਿੰਦੇ ਵੀ ਜੋ ਕੁਝ ਬੰਗਲਾਦੇਸ਼ ਵਾਪਰ ਰਿਹਾ ਆ ਅਹ ਉਹ ਸਾਡੇ ਲਈ ਜਿਹੜਾ ਆ ਬੜਾ ਕੰਸਰਨਿੰਗ ਹੈਗਾ ਤੇ ਅਸੀਂ ਉਸ ਨੂੰ ਜਿਹੜਾ ਵਾਚ ਕਰ ਰਹੇ ਆ। ਸਰੋਤਿਆਂ ਨੂੰ ਦੱਸਦੇ ਜਾਈਏ, ਇੰਡੀਆ ਤੇ ਬੰਗਲਾਦੇਸ਼ ਦਾ ਜਿਹੜਾ ਬਾਰਡਰ ਆ ਚਾਰ ਹਜ਼ਾਰ ਕਿਲੋਮੀਟਰ ਲੰਮਾ ਹੈਗਾ, ਪੱਚੀ ਸੌ ਪੰਤਾਲੀ ਮੀਲ। ਤੇ ਹੁਣ ਇੰਡੀਆ ਨੇ ਜਿਹੜੀਆਂ ਆਪਣੀਆਂ ਫੋਰਸਸ ਉੱਥੇ ਲਾਈਆਂ ਆ ਉਹਨਾਂ ਨੂੰ ਵੀ ਜਿਹੜਾ ਪੂਰੀ ਤਰ੍ਹਾਂ ਅਲਰਟ ਕੀਤਾ ਹੋਇਆ ਹੈਗਾ। ਹਸੀਨਾ ਛਿਹੱਤਰ ਸਾਲਾਂ ਦੀ ਆ ਤੇ ਉੱਨੀ ਸੌ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਪਾਵਰ 'ਚ ਆ। ਹਮੇਸ਼ਾ ਹੀ ਅਹ, ਉਹਦੇ ਤੇ ਅਕਿਊਜ਼ ਕੀਤਾ ਜਾਂਦਾ ਵੀ ਇਲੈਕਸ਼ਨ ਦੇ ਵਿੱਚ ਰਿਗਿੰਗ ਹੁੰਦੀ ਹੈਗੀ ਆ, ਅਹ, ਤੇ ਮਿਲੀਅਨਸ ਆਫ ਲੋਕ, ਕਹਿੰਦੇ ਮਿਲੀਅਨਾਂ ਦੇ ਵਿੱਚ ਲੋਕ ਸੜਕਾਂ ਤੇ ਉਤਰ ਆਏ ਸੀ। ਫਾਈਨਲੀ ਉਸ ਨੂੰ ਫਿਰ ਫੌਜ ਨੇ ਪੰਤਾਲੀ ਮਿੰਟ ਦਾ ਸਮਾਂ ਦਿੱਤਾ ਵੀ ਭਾਈ ਹੁਣ ਅਹ, ਇੱਥੇ ਰਿਜ਼ਾਈਨ ਕਰ ਦੇ ਤੇ ਤੈਨੂੰ ਇੱਥੋਂ ਭੱਜਣਾ ਪੈਣਾ ਤੇ ਨਹੀਂ ਤਾਂ ਲੋਕ ਮਾਰ ਦੇਣਗੇ। ਤੇ ਫਿਰ ਉਹ ਅਹ, ਕਹਿੰਦੇ ਭਈ ਇੱਕ ਕਿਸੇ ਵੇਅਰ ਹਾਊਸ ਦੇ ਉੱਤੇ ਹੈਲੀਕਾਪਟਰ ਲਾ ਕੇ ਉੱਥੋਂ ਜਿਹੜਾ ਉਹਨੂੰ ਭੱਜਣਾ ਪਿਆ ਤੇ ਨਾਲ ਉਹ ਕੁਛ ਵੀ ਨਹੀਂ ਲਿਜਾ ਸਕੀ। ਸੋ ਇਦਾਂ ਦੇ ਜਿਹੜੇ ਡਿਕਟੇਟਰ ਹੁੰਦੇ ਆ, ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਇਹ ਹਾਲ ਹੁੰਦਾ ਹੈ।
ਹਮ, ਜੀ।